ਟੂਣਿਆਂ ਉੱਪਰ ਵਿਸ਼ਵਾਸ ਨਾ ਕਰਨ ਵਾਲੇ ਆਹ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ toona ਕੀਤਾ ਪਿਆ ਦਿਖਾਈ ਦੇ ਰਿਹਾ ਏ। ਦਰਅਸਲ ਜਦੋਂ ਇੱਕ ਵਿਅਕਤੀ ਆਪਣੇ ਖੇਤ ਵਿੱਚ ਜਾ ਰਿਹਾ ਸੀ ਤਾਂ ਕਿਸੇ ਨੇ ਉਸ ਦੇ ਖੇਤ ਵਿੱਚ toona ਕੀਤਾ ਪਿਆ ਸੀ। ਇਹ ਕੋਈ ਆਮ ਖਾਸ toona ਨਹੀਂ, ਸਗੋਂ ਇਸ ਟੂਣੇ ਵਿੱਚ ਤਿੰਨ ਲੱਖ ਕੈਸ਼ ਤੇ ਦੋ ਤੋਲੇ ਦੀ ਸੋਨੇ ਦੀ ਚੈਨ ਪਈ ਸੀ ਤੇ ਇੱਕ ਪਰਚੀ ਤੇ ਇਹ ਲਿਖਿਆ ਹੋਇਆ ਸੀ ਕਿ ਇਹ ਤਿੰਨ ਲੱਖ ਕੈਸ਼ ਤੇ ਦੋ ਤੋਲੇ ਦੀ ਚੈਨ ਪਈ ਏ, ਜੇ ਕਿਸੇ ਵਿੱਚ ਹਿੰਮਤ ਹੈ ਤਾਂ ਸਾਡੇ ਟੂਣੇ ਨੂੰ ਚੱਕ ਕੇ ਦਿਖਾ ਦੇਵੇ। ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੰਜ ਪੰਜ ਸੌ ਦੇ ਨੋਟ ਪਏ ਦਿਖਾਈ ਦੇ ਰਹੇ ਨੇ। ਖੇਤ ਵਾਲਾ ਇਹ toona ਦੇਖ ਕੇ ਇਸ ਦੀ ਮੌਕੇ ਤੇ ਵੀਡੀਓ ਬਣਾ ਲੈਂਦਾ ਏ। ਸੋ ਕਹਿਣ ਨੂੰ ਤਾਂ ਲੋਕ ਬਹੁਤ ਪੜ੍ਹ ਲਿਖ ਗਏ ਨੇ, ਪਰ ਉੱਥੇ ਹੀ ਦੂਜੇ ਪਾਸੇ ਲੋਕਾਂ ਦੀ ਮਾਨਸਿਕਤਾ ਬਹੁਤ ਹੀ ਕਮਜ਼ੋਰ ਹੋ ਗਈ ਏ। ਸੋ ਜਿਵੇਂ ਜਿਵੇਂ ਲੋਕ ਤਰੱਕੀ ਕਰ ਰਹੇ ਨੇ, ਉਸੇ ਹਿਸਾਬ ਨਾਲ ਧਰਮਾਂ, ਜਾਤਾਂ ਪਾਤਾਂ, ਅੰਧ ਵਿਸ਼ਵਾਸ ਵਿੱਚ ਜ਼ਿਆਦਾ ਫਸਦੇ ਜਾ ਰਹੇ ਨੇ। ਸੋ ਇਹ ਸਾਰੀ ਘਟਨਾ ਯੂਪੀ ਦੀ ਦੱਸੀ ਜਾ ਰਹੀ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਹੀ ਟੂਣੇ ਨਾਲ ਕੁਝ ਹੁੰਦਾ ਹੈ ਜਾਂ ਫਿਰ ਨਹੀਂ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।